ਇਹ ਪੰਜਾਬ ਦਾ ਬਰਫੀਲਾ ਪਿੰਡ ਆ। ਬਰਫੀਲਾ ਤਾਂ ਕਿਹਾ ਜਾਂਦਾ ਕਿਉਂਕਿ ਸਾਰਾ ਸਾਲ ਇੱਥੇ ਗਰਮੀ ਨਹੀਂ ਪੈਂਦੀ। ਗਰਮੀ ਪੈਂਦੀ ਤਾਂ ਹੈ, ਪਰ ਬਹੁਤ ਨਾਮਾਤਰ। ਸਾਲ ਦੇ 11 ਮਹੀਨੇ ਪਿੰਡ ਠੰਡਾ ਰਹਿੰਦਾ ਆ। ਆਪਣੇ ਬੱਚਿਆਂ ਨੂੰ ਇਹ ਪਿੰਡ ਦੇ ਵਿੱਚ ਜ਼ਰੂਰ ਲੈ ਕੇ ਆਓ। ਗਰਮੀ ਦੀਆਂ ਛੁੱਟੀਆਂ ਤੁਸੀਂ ਇੱਕ ਵਾਰ ਇੱਥੇ ਆਓਗੇ, ਹਿਮਾਚਲ, ਮਨਾਲੀ ਤੇ ਸ਼ਿਮਲਾ ਭੁੱਲ ਜਾਓਗੇ। ਆਇਓ ਵੀਡੀਓ 'ਚ ਦੇਖਦੇ ਹਾਂ ਬਾਕੀ ਅੱਗੇ ਜਾ ਕੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਨਵਾਂ ਵਲੌਗ। ਦੋਸਤੋ, hoshiarpur ਦੇ ਪਿੰਡ 'ਚ ਜਾ ਰਹੇ ਆ ਜਿਹੜਾ ਕਾਫੀ ਬਰਫੀਲਾ ਆ। ਬਹੁਤ ਸੁਣਨ ਨੂੰ ਮਿਲਿਆ ਕਿ ਜਿੱਦਾਂ ਪਹਿਲਾਂ ਵੀ ਵੀਡੀਓ ਪਾਈਆਂ, ਪਿੰਡ ਠੰਡਾ ਆ। ਅੱਜ ਮੇਨ ਕਾਰਨ ਪੁੱਛਾਂਗੇ ਪਿੰਡ ਦਾ ਠੰਡੇ ਰਹਿਣ ਦਾ ਕਾਰਨ ਕੀ ਆ, ਕਿਉਂ ਇਹ ਪਿੰਡ ਇੰਨਾ ਠੰਡਾ ਰਹਿੰਦਾ ਆ, ਸੱਚਾਈ ਕੀ ਆ ਕਿ ਵਾਕਈ ਗਰਮੀਆਂ ਦੇ ਵਿੱਚ ਜਿਹੜਾ ਟੈਂਪਰੇਚਰ 15-16 ਤੋਂ ਨਹੀਂ ਵੱਧਦਾ। ਇਹ ਸੱਚਾਈ ਜਾ ਕੇ ਪਿੰਡ 'ਚ ਪਤਾ ਲੱਗੂਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਆ ਕਰੋ ਕਿੱਥੋਂ ਵੀਡੀਓ ਦੇਖਦੇ ਰਹੇ ਹੋ। ਪਿੰਡ ਦਾ ਨਾਮ ਵੀ ਐਂਡ 'ਚ ਮੈਂਸ਼ਨ ਜ਼ਰੂਰ ਕਰਾਂਗੇ। ਸੱਚਾਈ ਵਾਲੀ ਵੀਡੀਓ, ਕੋਈ ਇਦਾਂ ਨਹੀਂ ਹੈਗਾ ਕਿਉਂਕਿ ਪਿੰਡ ਦੇ ਲੋਕ ਹੀ ਸਾਨੂੰ ਦੱਸ ਰਹੇ ਆ। ਅਸੀਂ ਵੀਡੀਓ ਬਣਾਉਣ ਜਾਂਦੇ ਹਾਂ, ਜੇ ਸਾਨੂੰ ਪਤਾ ਲੱਗਦਾ ਕਿ ਇਹ ਇਲਾਕਾ ਠੰਡਾ ਆ। ਠੰਡਾ ਕਿਉਂ ਆ? ਕਿਉਂਕਿ ਇੱਕ ਤਾਂ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਇਹ ਘਿਰਿਆ ਹੋਇਆ ਆ। ਦੂਸਰਾ ਇੱਥੇ 24 ਘੰਟੇ 365 ਦਿਨ ਜਿਹੜਾ ਪਾਣੀ ਚੱਲਦਾ ਰਹਿੰਦਾ ਪਹਾੜਾਂ ਦੇ ਵਿੱਚੋਂ, ਸੇਮ ਬਹੁਤ ਉੱਪਰ ਵਾ, 10-15 ਫੁੱਟ ਤੇ ਪਾਣੀ ਆ, ਧਰਤੀ ਠੰਡੀ ਰਹਿੰਦੀ ਆ, ਗਰਮੈਸ਼ ਹੁੰਦੀ ਨਹੀਂ ਹੈਗੀ, ਤਾਂ ਕਰਕੇ ਇਹ ਇਲਾਕੇ ਠੰਡੇ ਰਹਿੰਦੇ ਆ। ਇਹ ਇਲਾਕੇ ਜਿੱਦਾਂ ਕੋਕਾਨੇਟ ਹੋ ਗਿਆ, ਥਾਣਾ ਡੈਮ ਹੋ ਗਿਆ, ਥਾਣਾ ਪਿੰਡ ਹੋ ਗਿਆ, ਨਾਲ ਦੇ ਪਿੰਡ ਦੇਹਰੀਆਂ ਹੋ ਗਏ ਜਾਂ ਕੋਟ ਪਟਿਆਲ ਹੋ ਗਏ, ਇਹ ਸਾਰੇ ਪਿੰਡ ਨਾ ਕੁਦਰਤ ਦੀ ਗੋਦ ਵਿੱਚ ਵਸੇ ਹੋਏ ਆ, ਯਾਨੀ ਕਹਿ ਸਕਦੇ ਆ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਗੋਦ 'ਚ ਆ। ਚੱਲਦੇ ਆ, ਜਾ ਕੇ ਗੱਲਬਾਤ ਕਰਦੇ ਆ ਤੇ ਦੱਸਦੇ ਆ, ਬਾਬਾ ਜੀ ਤੋਂ ਪੁੱਛਦੇ ਆ ਕੀ ਕਾਰਨ ਆ ਇਹ ਠੰਡੇ ਰਹਿਣ ਦਾ। ਚਲੋ ਦੋਸਤੋ। ਮਹਿਫਲਾਂ ਜੰਮੀਆਂ ਮਹਿਫਲਾਂ। ਯਾਰ ਪਾਏ ਤਾਂ ਹੈਗੇ, ਦੋ ਪਾਏ ਆ ਯਾਰ।
ਉਹ ਤਾਂ ਪਾਏ ਉਹ ਦੂਜੇ।
ਇੱਕ ਸੋਨੇ ਵਾਲਾ ਪਾਇਆ, ਇੱਕ ਇਲੈਕਟ੍ਰੋਨਿਕ ਮਾਰਕੀਟ। ਇਹ ਹੁਣ ਸਹੀ ਬੋਲਦਾ ਮੈਂ ਅੱਜ ਕੱਲ੍ਹ।
ਭਾਈ ਘੁੰਮਣ ਆਉਂਦੇ ਆ ਜੀ? ਕਿੱਥੋਂ ਆਉਂਦੇ ਜੀ? ਕਰ ਬੰਦ ਕਰ ਵੀਰੇ। ਇਹ ਜਿੱਦਾਂ ਕਿ ਥਾਣਾ ਪਿੰਡ ਘੁੰਮਦੇ ਪਏ ਸੀ, ਇਹ ਭਾਜੀ ਹੁਣੀ ਆਏ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਭਾਜੀ ਕਿੱਥੋਂ ਆਏ ਜੀ?
ਜਲੰਧਰ ਤੋਂ।
ਜਲੰਧਰ ਤੋਂ। ਇਹ ਹਰੇਕ ਮਹੀਨੇ ਆਉਂਦੇ ਜਾਂ ਹਫ਼ਤੇ ਬਾਅਦ ਆਉਂਦੇ ਹੋ ਜੀ?
ਨਹੀਂ, ਇਹ ਇੱਕ ਦੋ ਮਹੀਨੇ ਬਾਅਦ ਆਈਦਾ।
ਆਏ ਨੇ ਜੀ। ਤੇ ਭਾਜੀ, ਤੁਹਾਨੂੰ ਇਸ ਪਿੰਡ ਵਿੱਚ, ਮਤਲਬ ਮੈਂ ਕਵਰ ਕਰਦਾ ਸਾਰਾ ਜਿੰਨਾ ਵੀ ਆਪਣਾ ਏਰੀਆ ਆ, ਤੁਹਾਨੂੰ ਇਸ ਪਿੰਡ 'ਚ ਫਰਕ ਲੱਗਦਾ ਬਾਕੀਆਂ ਪਿੰਡਾਂ ਨਾਲੋਂ, ਠੰਡ ਜਾਂ ਮਤਲਬ ਗਰਮੀ ਨਾਲੋਂ ਜਾਂ ਕੁਝ?
ਫਰਕ ਹੈਗਾ।
ਹੈ ਜੀ।
ਜਲੰਧਰ ਟੈਂਪਰੇਚਰ ਬਹੁਤ ਸੀ ਇੱਥੇ।
ਤੁਸੀਂ ਭਾਜੀ ਕਦੀ ਹਵਾ ਚੱਲੂਗੀ, ਨਾਲ ਠੰਡੀ ਹਵਾ ਚੱਲੂਗੀ।
ਤੇ ਆਹ ਪਾਣੀ ਦੀ ਸਟ੍ਰੀਮ ਕਿੱਥੋਂ ਨਿਕਲਦੀ?
ਇਹ ਭਾਜੀ ਪਹਾੜਾਂ ਚੋਂ। ਇਹ ਕੁਦਰਤੀ ਪਾਣੀ ਆ ਸਾਰਾ। ਇੱਕ ਇੱਧਰ ਦੀ ਆ, ਜਿਹੜਾ ਆਹ ਪਾਣੀ ਆ ਨਾ, ਇਹ ਪਿੱਛੋਂ ਨਿਕਲਦਾ, ਇਹ ਧਰਤੀ ਚੋਂ ਨਿਕਲਦਾ। ਝਰਨਾ ਬਣ ਕੇ ਪਹਾੜਾਂ ਦਾ ਪਾਣੀ ਆ ਭਾਜੀ ਇਹ। ਤੁਸੀਂ ਉੱਥੇ ਪੀ ਕੇ ਦੇਖਿਓ, ਸਵਾਦ ਕਿੰਨਾ ਆ ਪਾਣੀ ਇਹਦਾ ਭਾਜੀ।
ਪੀ ਵੀ ਇੱਕੋ ਗੱਲ ਆ, ਜਿੱਦਾਂ ਥੋੜਾ ਜਿਹਾ ਚਲੋ ਆਂਦੇ ਫਨ ਫੂਨ ਸਾਰੇ ਕਰਦੇ ਆ, ਸਫਾਈ ਦਾ ਜਿੱਦਾਂ ਵੇਖੋ ਇਹ ਲਿਫਾਫਾ ਲਾਇਆ।
ਸਫਾਈ ਜ਼ਰੂਰ।
ਹਾਂ, ਨਹੀਂ ਭਾਜੀ, ਇਹ ਜ਼ਰੂਰੀ ਹੈ। ਦੇਖੋ ਕਿੰਨੀ ਵਧੀਆ ਗੱਲ ਆ, ਪਰ ਤੁਸੀਂ ਸੋਚਦੇ ਆ ਭਾਜੀ, ਇਹ ਹੋਰ ਕੋਈ ਨਹੀਂ ਸੋਚਦਾ, ਬਹੁਤ ਲੋਕੀ ਗੰਦ ਪਾਉਂਦੇ।
ਸਰ, ਨੇਚਰ ਨਾਲ ਤੇ ਕਦੀ ਨਹੀਂ ਖਿਲਵਾੜ ਕਰਨਾ।
ਬਿਲਕੁਲ ਭਾਜੀ, ਬਿਲਕੁਲ।
ਆਪਣਾ ਤਾਂ ਅਸੀਂ ਜਿੱਥੇ ਜਾਈਏ, ਅਸੀਂ ਇਹ ਰੱਖੀਦਾ ਵੀ ਨਾਲ ਇੱਕ ਵੱਖਰਾ ਬੈਗ ਜ਼ਰੂਰ ਰੱਖਣਾ।
ਠੀਕ ਹੈ ਜੀ।
ਫਿਰ ਬਾਅਦ ਚ ਕਿਤੇ ਇੱਥੇ ਨਹੀਂ ਸੁੱਟ ਕੇ ਜਾਣਾ।
ਠੀਕ ਹੈ ਜੀ।
ਬਾਅਦ ਚ ਕਿਤੇ ਕੋਈ ਇਦਾਂ ਡਸਟਬਿਨ ਦਿਖਿਆ ਜਾਂ ਕਿਤੇ, ਉੱਥੇ ਜਾ ਕੇ
ਨਹੀਂ, ਸਹੀ ਹੈ ਜੀ। ਲੋ ਦੋਸਤੋ, ਇਹ ਸਾਡਾ ਨਾ ਇੱਥੇ ਅਸੀਂ ਪੁਆਇੰਟ ਤੇ ਰੁਕੇ ਸੀ। ਇਹ ਅੰਕਲ ਥਾਣਾ ਪਿੰਡ ਹੀ ਆ। ਇਹ ਅੰਕਲ ਜੀ ਬਹੁਤ ਮਿਹਨਤ ਕਰਦੇ ਆ ਇੱਥੇ। ਸਾਡਾ ਬਹੁਤ ਪਿਆਰ ਆ ਅੰਕਲ ਦੇ ਨਾਲ। ਬੇਨਤੀ ਇੱਕ ਆ ਕਿ ਜਦੋਂ ਵੀ ਤੁਸੀਂ ਇਸ ਜੰਗਲ 'ਚ ਘੁੰਮੋ, ਦੇਖੋ ਥਾਣੇ ਡੈਮ ਤੁਸੀਂ ਜ਼ਰੂਰ ਘੁੰਮਣ ਆਉਂਦੇ ਆ। ਅੱਜ ਸਿਰਫ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਉਹ ਤਾਂ ਪਹਿਲੇ ਰੱਜੇ ਵੇ ਆ, ਰੱਜਿਆਂ ਨੂੰ ਨਾ ਰਜਾਓ। ਇਹ ਅੰਕਲ ਜੀ ਸਿਰਫ ਸ਼ੌਂਕੀਆ ਤੌਰ ਤੋਂ ਕੰਮ ਕਰਦੇ ਆ ਇਹ। ਪਰ ਹਾਂ, ਜੇ ਕਿਸੇ ਦਾ ਵਧੀਆ ਗੁਜ਼ਾਰਾ, ਇੱਥੇ ਦੇਖੋ ਅੰਕਲ ਨੇ ਕਿੰਨੀਆਂ ਵਧੀਆ ਹਟਸ ਬਣਾਈਆਂ ਹੋਈਆਂ, ਸਭ ਕੁਝ ਤਿਆਰ ਹੋ ਰਿਹਾ। ਤੁਸੀਂ ਆਓ, ਅੰਕਲ ਤੋਂ ਮੈਗੀ ਖਾਓ। ਬਹੁਤ ਸਾਡਾ ਪ੍ਰੇਮ ਆ ਅੰਕਲ ਨਾਲ। ਹੋਰ ਅੰਕਲ ਜੀ, ਠੀਕ ਹੋ?
ਠੀਕ ਹੈ ਸਰ।
ਤੇ ਅੰਕਲ ਦੀ ਹੱਥਾਂ ਦੀ ਮੈਗੀ ਜੇ ਜਿਹੜਾ ਬੰਦਾ ਖਾਊਗਾ ਨਾ, ਚੇਤੇ ਕਰੂਗਾ। ਦੋਸਤੋ, ਆ ਗਿਆ ਬਾਬਾ ਜੀ ਤੋਂ ਪਹਿਲਾਂ ਚਾਹ ਦਾ ਕੱਪ, ਕਿਉਂਕਿ ਸਾਡਾ ਮੇਨ ਹੁੰਦਾ ਇੱਥੇ ਬਾਬਾ ਜੀ ਕੋਲ ਆ ਕੇ ਬੈਠਣ ਦਾ। ਤੇ ਆਉਂਦੇ ਆ, ਚਾਹ ਪੀਂਦੇ ਆ। ਅੰਕਲ ਜੀ ਮੈਗੀ ਬਹੁਤ ਸਵਾਦ ਬਣਾਉਂਦੇ ਆ। ਤੇ ਜਿਸ ਪਿੰਡ ਦੇ ਵਿੱਚ ਆਪਾਂ ਹੈਗੇ ਆ, ਇਹ ਥਾਣਾ ਪਿੰਡ ਵਾ। ਤੇ ਲਾਸਟ ਵਲੌਗ ਵੀ ਜਿਹੜਾ ਠੰਡਾ ਪਿੰਡ ਸੀਗਾ, ਤੇ ਉਹ ਵੀ ਥਾਣੇ ਪਿੰਡ ਦਾ ਸੀਗਾ। ਵਾਕਈ ਇਹ ਪਿੰਡ ਬਹੁਤ ਜ਼ਿਆਦਾ ਠੰਡਾ ਰਹਿੰਦਾ ਆ। ਕਹਿ ਲਓ ਸਾਲ ਦੇ 11 ਮਹੀਨੇ। ਇੱਕ ਨਾ ਬਹੁਤ ਲੋਕਾਂ ਨੂੰ ਕਨਫਿਊਜ਼ਨ ਹੋ ਗਈ ਸੀ ਅੰਕਲ ਜੀ।
ਜੀ, ਜੀ।
ਆਪਾਂ ਗੱਲ ਕੀਤੀ ਸੀ ਰਾਤ ਦੀ। ਦੇਖੋ, ਦਿਨੇ ਤਾਂ ਸੂਰਜ ਤਾਂ ਹਰੇਕ ਥਾਂ ਹੀ ਆ।
ਜੀ।
ਕੀ ਰਾਤ ਨੂੰ ਨਹੀਂ ਮੌਸਮ ਠੰਡਾ ਹੁੰਦਾ ਇੱਥੇ?
ਰਾਤ ਨੂੰ ਠੰਡਾ ਹੁੰਦਾ ਜੀ।
ਅੱਛਾ ਜੀ, ਕਿੰਨਾ ਕੁ ਹੁੰਦਾ ਆ?
ਸਰ, ਰਾਤ ਨੂੰ ਰਜਾਈ ਲੈਣੀ ਪੈਂਦੀ ਹੈ।
ਮੈਂ ਇੱਕ ਗੱਲ ਦੱਸ ਦਵਾਂ, ਤੁਸੀਂ ਇਸ ਅੰਕਲ ਜੀ ਨੂੰ ਜਾਣਦੇ ਆ, ਤੁਸੀਂ ਇੱਥੇ ਆ ਕੇ ਮੈਗੀ ਵੀ ਖਾਂਦੇ ਹੋਵੋਗੇ।
ਵਾਕਈ ਇਹ ਗੱਲ ਸੱਚ ਵਾ। ਤੁਸੀਂ ਇੱਥੇ ਅੰਕਲ ਜੀ ਤੋਂ ਆ ਕੇ ਨਾਲੇ ਪਹਿਲਾਂ ਤਾਂ ਚਾਹ ਪੀਓ, ਨਾਲੇ ਖਾਓ ਮੈਗੀ। ਫਿਰ ਅੰਕਲ ਜੀ ਤੁਸੀਂ ਪੁੱਛ ਸਕਦੇ ਕਿ ਅੰਕਲ ਜੀ, ਵਾਕਈ ਇਹ ਪਿੰਡ ਠੰਡਾ ਰਹਿੰਦਾ ਰਾਤ ਨੂੰ?
ਠੰਡਾ ਰਹਿੰਦਾ ਸਰ ਜੀ।
ਤੁਸੀਂ ਪੱਖੇ ਲਾਉਂਦੇ ਹੋ?
ਨਹੀਂ ਸਰ, ਅਜੇ ਤਾਂ ਕੋਈ ਪੱਖਾ ਨਹੀਂ ਲਾ ਰਹੇ।
ਨਾ ਏਸੀ?
ਨਹੀਂ ਜੀ।
ਕਹਿੰਦੇ ਇਸ ਪਿੰਡ 'ਚ ਨਾ ਏਸੀ ਆ ਤੇ ਨਾ ਕੂਲਰ ਆ।
ਜੇ ਸਰ ਕਿਸੇ ਕੋਲ ਹੈਗਾ ਵੀ ਤਾਂ ਲਾਉਣ ਨਹੀਂ ਡਏ ਅਜੇ ਤਾਈਂ।
ਨਹੀਂ ਲਾਉਣ ਡਏ?
ਨਹੀਂ ਜੀ।
ਰੀਜ਼ਨ?
ਨਹੀਂ, ਠੰਡ ਹੈ ਜੀ।
ਠੰਡ ਵਾ।
ਜੀ।
ਦਿਨੇ ਗਰਮੀ ਹੁੰਦੀ ਹੈ, ਜਿੱਦਾਂ ਹੁਣ ਅਸੀਂ ਬੈਠੇ ਆਂ, ਮਾੜਾ ਮੋਟਾ ਹੁੰਮ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਰਾਤ ਠੰਡਾ?
ਰਾਤ ਠੰਡਾ ਜੀ।
ਅੱਛਾ ਜੀ।
ਅਜੇ ਤਾਂ ਇਹਦਾ ਠੰਡਾ। ਹਾਂ। ਕੁਛ ਦਿਨ ਠਹਿਰ ਕੇ ਸ਼ਾਇਦ ਹੋ ਸਕਦਾ।
ਮੰਨ ਲਓ ਜੂਨ ਮਹੀਨਾ ਚੜ੍ਹਦਾ ਹੈ ਨਾ, 15 ਦਿਨ ਜੂਨ ਮਹੀਨੇ ਦੇ ਹੋਣਗੇ।
ਜੀ, ਜੀ, ਹਾਂਜੀ। ਜੀ।
ਫਿਰ ਭਾਵੇਂ ਗਰਮੀ ਮਾੜੀ ਮੋਟੀ ਮਹਿਸੂਸ ਹੋ ਸਕਦੀ ਆ।
ਹਾਂਜੀ, ਹਾਂਜੀ, ਹਾਂਜੀ।
ਅੰਕਲ ਜੀ, ਏਰੀਆ ਬਹੁਤ ਸ਼ਾਂਤ ਆ, ਬਹੁਤ ਲੋਕੀ ਘੁੰਮਣ ਆਉਂਦੇ ਆ ਇੱਥੇ।
ਜੀ, ਜੀ।
ਤੇ ਅੰਕਲ ਜੀ, ਜੋ ਇਹ ਪਹਾੜ ਵਾ, ਤਕਰੀਬਨ 4000 ਏਕੜ ਜ਼ਮੀਨ ਇਸ ਪਿੰਡ ਦੀ ਆ, ਲਗਭਗ ਇੰਨੀ ਹੈਗੀ ਆ?
ਜੀ। ਲਗਭਗ ਸਰ, ਇਹਦੇ ਨਾਲੋਂ ਜ਼ਿਆਦਾ ਹੋ ਸਕਦੀ ਹੈ, ਘੱਟ ਨਹੀਂ ਹੋ ਸਕਦੀ।
ਜ਼ਿਆਦਾ ਹੋ ਸਕਦੀ ਆ।
ਜੀ।
ਕਾਫੀ ਅਮੀਰ ਪਿੰਡ ਵਾ ਜੇ ਅਸੀਂ ਜਾਇਦਾਦ ਵੱਲੋਂ ਲਾਈਏ।
ਹਾਂਜੀ, ਹਾਂਜੀ।
ਕਿਉਂਕਿ ਹੁਸ਼ਿਆਰਪੁਰ ਪਿੰਡ ਦਾ ਇਹੀ ਪਿੰਡ ਵਾ।
ਹਾਂਜੀ, ਇਹ ਪੰਚਾਇਤ ਬਹੁਤ ਭਾਰੀ ਹੈ ਜੀ ਸਾਡੀ।
ਭਾਰੀ ਆ।
ਹਾਂਜੀ।
ਤੇ ਉਹਦੇ ਮੁਤਾਬਕ ਫੈਸਿਲਿਟੀਆਂ ਨਹੀਂ ਹੈਗੀਆਂ।
ਉਹ ਤਾਂ ਚਲੋ ਤੁਹਾਡੇ ਸਾਹਮਣੇ ਹੀ ਹੈ ਸਰ।
ਬਿਲਕੁਲ ਜੀ।
ਹਾਂਜੀ।
ਅੰਕਲ ਜੀ, ਜਿਹੜੀ ਇੱਥੇ ਜ਼ਮੀਨ ਵਾ, ਉਹ ਜ਼ਿਆਦਾ ਲੋਕਾਂ ਦੀ ਜੱਦੀ ਆ ਜਾਂ ਇਹ ਸਰਕਾਰੀ ਆ?
ਜੀ। ਨਹੀਂ ਸਰ, ਖਰੀਦੀ ਪਈ ਹੈ ਜਿਹੜੀ।
ਖਰੀਦੀ ਆ?
ਹਾਂਜੀ।
ਬਾਹਰਲਿਆਂ ਨੇ ਕਿ ਇੱਧਰਲਿਆਂ ਨੇ ਖਰੀਦ ਲਈ ਆ?
ਇੱਧਰਲਿਆਂ ਨੇ।
ਅੱਛਾ ਜੀ।
ਇੱਧਰਲਿਆਂ ਨੇ। ਆਏ ਬਾਹਰੋਂ ਨੇ ਉੱਦਾਂ। ਹਾਂ। ਬੰਦੇ ਕੋਈ ਧਰਮਪੁਰੋਂ ਆਏ, ਧਰਮਪੁਰੋਂ, ਸਾਡਾ ਪਿੰਡ ਧਰਮਪੁਰ ਹੈ।
ਧਰਮਪੁਰ ਦਾ।
ਅਸੀਂ ਧਰਮਪੁਰ ਤੋਂ ਆਏ ਹਾਂ।
ਤੁਹਾਡੀ ਕਿੰਨੀ ਜ਼ਮੀਨ ਆ ਇੱਥੇ?
ਇੱਥੇ ਸਾਡੀ ਜ਼ਮੀਨਾਂ ਥੋੜ੍ਹ ਥੋੜ੍ਹੀਆਂ, ਕਿਸੇ ਦੀਆਂ 2 ਕਨਾਲਾਂ, ਕਿਸੇ ਦੀਆਂ 4 ਕਨਾਲਾਂ।
ਨਹੀਂ, ਆਪਾਂ ਕਿੱਲਿਆਂ 'ਚ ਗੱਲ ਜਿੱਦਾਂ ਕਰਦੇ।
ਨਹੀਂ, ਕਿੱਲੇ ਸਾਰੇ ਹੈ ਨਹੀਂ ਜੀ।
ਨਹੀਂ ਹੈਗੇ?
ਨਹੀਂ ਹੈਗੇ।
ਠੀਕ ਆ।
ਕਿੱਲੇ ਹੈ ਨਹੀਂ।
ਤੇ ਬਹੁਤ ਲੋਕਾਂ ਦੇ ਜਿਹੜੇ ਲਾਲੇ, ਉਹਨਾਂ ਦਾ ਕਹਿੰਦੇ ਪਹਾੜ ਖਰੀਦੇ ਵੇ ਆ ਇੱਥੇ।
ਹਾਂਜੀ, ਹਾਂਜੀ। ਪਹਾੜ ਇੱਥੇ ਹੈ ਨਹੀਂ ਸਰ ਜੀ।
ਅੱਛਾ ਜੀ।
ਇਹ ਜਾਂ ਖੰਗਵਾੜੀ, ਨਰੂੜ, ਹਾਂ, ਤੇ ਜਾਂ ਕੁੱਕਾਨੇਟ ਵਗੈਰਾ।
ਅੱਛਾ।
ਉੱਧਰ ਹੈਗੇ।
ਤੇ ਜਿਹੜੇ ਆਹ ਪਹਾੜ ਆ ਅੰਕਲ ਜੀ?
ਇਹ ਸਰ ਸਾਰੇ ਇਹ ਪੰਚਾਇਤ ਹੈ।
ਇਹ ਪੰਚਾਇਤੀ ਜ਼ਮੀਨ ਆ?
ਪੰਚਾਇਤੀ ਜ਼ਮੀਨ ਹੈ ਸਾਰੀ।
ਅੱਛਾ ਜੀ।
ਮਾਲਕੀ ਸਰ ਘੱਟ ਆ ਨਾ। ਹਾਂ। ਤੇ ਵੇਚਣੀ ਕੀ ਹੈ ਫਿਰ, ਜਿਹੜੀ ਹੈ ਹੀ ਘੱਟ ਹੈ।
ਓਕੇ, ਠੀਕ ਆ ਜੀ।
ਹਾਂਜੀ।
ਕਾਫੀ ਦੁਨੀਆ ਘੁੰਮਣ ਆਉਂਦੀ ਇੱਥੇ ਅੰਕਲ ਜੀ?
ਜੀ ਸਰ, ਕਾਫੀ ਆਉਂਦੀ ਹੈ। ਕਾਫੀ ਆਉਂਦੀ ਹੈ।
ਅੱਛਾ, ਪੰਚਾਇਤੀ ਜ਼ਮੀਨ ਸਾਰਾ ਕਾਫੀ ਫਿਰ ਇਹਦਾ ਮਤਲਬ ਪੰਚਾਇਤੀ ਆ।
ਬਹੁਤ ਜ਼ਮੀਨ ਹੈ ਪੰਚਾਇਤੀ।
ਅੱਛਾ ਜੀ।
ਬੜਾ ਭਾਰਾ ਜੰਗਲ ਹੈ ਜੀ।
ਅੱਛਾ ਜੀ।
ਹਾਂਜੀ। ਕਿਸੇ ਦੀ ਇੱਥੇ ਤਾਂ ਉੱਦਾਂ ਕਿੱਲਾ, ਕਿਸੇ ਦੀ 1.5 ਕਿੱਲਾ ਜਾਂ 2 ਕਿੱਲੇ ਮਸੀਂ ਹੈ, ਕਿਸੇ ਦੀ 4 ਕਨਾਲਾਂ, ਕਿਸੇ ਦੀ 2 ਕਨਾਲਾਂ, ਕਿਸੇ ਦੀ 6 ਕਨਾਲਾਂ, ਇੱਦਾਂ ਹੀ ਹੈ ਸਰ।
ਕਹਿ ਸਕਦੇ ਦੁਆਬੇ ਦਾ ਸਭ ਤੋਂ ਅਮੀਰ ਪਿੰਡ ਫਿਰ ਇਹੀ ਆ।
ਸਰ, ਉਹ ਪੰਚਾਇਤ ਵਾਲੇ ਪਾਸਿਓਂ ਤਾਂ ਬਹੁਤ ਭਾਰਾ।
ਬਹੁਤ ਭਾਰਾ।
ਤਾਂ ਉੱਦਾਂ ਡਿਵੈਲਪਮੈਂਟ ਦੇ ਹਿਸਾਬ ਨਾਲ ਜਾਣਾ ਹੋਵੇ ਤਾਂ ਕੁਛ ਵੀ ਹੈ ਨਹੀਂ।
ਡਿਵੈਲਪਮੈਂਟ ਅੰਕਲ ਜੀ ਨਹੀਂ ਹੋਈ, ਪਰ ਇਹ ਆ ਕਿ ਕੁਦਰਤੀ ਸਹੂਲਤ ਹੈਗੀ ਲੋਕਾਂ ਨੂੰ, ਹਨਾ?
ਉੱਦਾਂ ਤਾਂ ਸਰ ਹੈਗੀ ਹੈ।
ਕੁਦਰਤ ਫਿਰ ਵੀ ਹਿੰਮਤ, ਮਤਲਬ ਕੁਦਰਤੀ ਹੈਗੀ ਆ।
ਕੁਦਰਤੀ ਹੈ। ਹੈ, ਕੁਦਰਤੀ।
ਚਾਹੇ ਗਰਮੀ ਤੋਂ ਪੱਖ ਲਾ ਲਓ ਤੇ ਚਾਹੇ ਉੱਦਾਂ ਲਾ ਲਓ ਕਿ ਮੌਸਮ ਵਧੀਆ ਰਹਿੰਦਾ ਆ।
ਜੀ। ਜੀ, ਜੀ, ਹਾਂਜੀ।
ਹੁਸ਼ਿਆਰਪੁਰ ਤੋਂ ਤਕਰੀਬਨ 40 ਕੁ ਕਿਲੋਮੀਟਰ ਦੂਰੀ ਤੇ ਅਸੀਂ ਬੈਠੇ ਆਂ। ਠੀਕ ਆ, ਮੱਛਰ ਵਗੈਰਾ?
ਮੱਛਰ ਨਹੀਂ ਹੈ ਸਰ।
ਨਹੀਂ ਹੈਗਾ ਨਾ?
ਨਹੀਂ ਹੈਗਾ।
ਨਾ ਮੱਖੀ, ਨਾ ਮੱਛਰ?
ਨਹੀਂ, ਮੱਖੀ ਵੀ ਘੱਟ ਹੀ ਹੈ।
ਹਾਂ।
ਤੇ ਮੱਛਰ ਵੀ, ਮੱਛਰ ਤਾਂ ਬਿਲਕੁਲ ਹੀ ਘੱਟ ਹੀ ਹੈ, ਬਿਰਲਾ ਹੀ ਦਾਣਾ ਕੋਈ।
ਦਾਣਾ ਨਾ।
ਹਾਂਜੀ।
ਮਈ ਮਹੀਨੇ 'ਚ ਦੇਖ ਲਓ, ਫਿਰ ਵੀ ਗਰਮੀ ਨਹੀਂ ਹੈਗੀ।
ਹਾਂਜੀ, ਹਾਂਜੀ, ਹਾਂਜੀ।
ਫਿਰ ਵੀ ਵਧੀਆ, ਭਾਜੀ ਵੀ ਦੱਸ ਕੇ ਗਏ ਕਿ ਅਸੀਂ ਤਾਂ ਪੱਖੇ ਵੀ ਨਹੀਂ ਲਾਉਂਦੇ ਨਾ।
ਨਹੀਂ, ਅਸੀਂ ਤੇ ਸਰ ਨਹੀਂ ਲਾਉਣ ਡਏ ਜੀ।
ਅੱਛਾ ਜੀ।
ਹਾਂਜੀ।
ਤੇ ਅੰਕਲ ਜੀ, ਇਹ ਮਤਲਬ ਜਦੋਂ ਪਿਛਲੇ ਸਾਲ ਕਿੱਦਾਂ ਦਾ ਮੌਸਮ ਸੀਗਾ? ਭਰ ਗਰਮੀ ਪੂਰੇ 12 ਮਹੀਨੇ ਠੰਡਾ ਰਿਹਾ ਜਾਂ ਘੱਟ ਰਿਹਾ?
ਨਹੀਂ ਸਰ, 2 ਮਹੀਨੇ ਨਾ ਮਤਲਬ ਗਰਮੀ ਰਹੀ ਹੈ ਪਿਛਲੇ ਸਾਲ ਵੀ।
ਰਹੀ ਆ।
2 ਮਹੀਨੇ।
ਅੱਛਾ ਜੀ।
ਉਹ ਤੋਂ ਬਾਅਦ ਲਗਭਗ ਠੰਡ ਹੁੰਦੀ ਪਈ ਅੱਗੇ, ਅੱਗੇ ਨਾਲੋਂ ਅੱਗੇ, ਅੱਗੇ ਤੋਂ ਠੰਡ ਹੁੰਦੀ ਪਈ ਹੈ।
ਠੀਕ ਆ ਜੀ।
ਹਾਂਜੀ।
ਓਕੇ।
2 ਮਹੀਨੇ ਠਹਿਰ ਕੇ ਠੰਡ ਹੋ ਜਾਣੀ ਹੈ।
ਜਾਨਵਰ ਹੈ ਇੱਥੇ?
ਜਾਨਵਰ ਹੈਗੇ ਸਰ।
ਕਿੰਨਾ ਕੁ?
ਸਰ, ਜਾਨਵਰ ਕਾਫੀ ਹੈ।
ਬਾਘ, ਤੇਂਦੂਆ?
ਬਾਘ ਵੀ ਹੈਗਾ, ਤੇਂਦੂਆ ਵੀ ਹੈਗਾ, ਤੇ ਬਾਕੀ ਸਾਂਭਰ, ਗੋਂਦਾਂ ਵਗੈਰਾ, ਜਾਂ ਇਹ ਜਿਹਨੂੰ ਪਾੜਾ ਕਹਿੰਦੇ ਆ।
ਪਾੜਾ ਕਹਿੰਦੇ ਆ।
ਤੇ ਬਾਕੀ ਸੂਰ ਵੀ ਹੈਗੇ ਜੀ।
ਸੂਰ ਵੀ ਹੈਗੇ ਆ?
ਹਾਂਜੀ।
ਜੰਗਲੀ ਸੂਰ।
ਬਾਕੀ ਬਾਂਦਰ ਬਹੁਤ ਆ।
ਬਾਂਦਰ ਤਾਂ ਕਾਫੀ ਏਰੀਏ ਚ ਆ ਗਏ ਉਹ ਆ।
ਹਾਂਜੀ, ਬਾਂਦਰ ਬਹੁਤ ਹੈ ਜੀ।
ਤੇ ਸੱਪ ਵਗੈਰਾ, ਅਜਗਰ ਵਗੈਰਾ?
ਉਹ ਵੀ ਹੈਗੇ ਜੀ।
ਅਜਗਰ?
ਹਾਂਜੀ।
ਅੱਛਾ, ਉਹ ਵੀ ਹੈਗਾ ਇੱਧਰ, ਹੈ ਨਾ?
ਹਾਂਜੀ, ਹਾਂਜੀ।
ਠੀਕ ਆ ਅੰਕਲ ਜੀ। ਅੰਕਲ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।